ਸਭ ਤੋਂ ਪਹਿਲਾਂ ਕਹਿ ਦੇਣਾ ਕੋਈ ਦੇ ਕੇ ਦਿਖਾਇਓ।
ਠੀਕ ਹੈ,
ਠੀਕ ਹੈ ਜੀ ਗੱਲ, ਕੋਈ ਦੇ ਕੇ ਦਿਖਾਇਓ।
ਕੋਈ ਦੇ ਕੇ ਦਿਖਾਇਓ। 1,90,000 ਦਾ ਲੈ ਜਾਓ, 60,000 ਮਾਨਤਾਨ ਹੋ ਜੂ ਟਰੈਕਟਰ ਦੇ ਵਿੱਚੋਂ।
ਹੋ ਗਿਆ।
ਪੜਾਕਾ ਇੱਥੇ ਆ ਕੇ ਵੱਡਾ ਪਾਤਾ ਸ਼ਰਮਾ ਜੀ ਨੇ, ਉੱਥੇ ਤਾਂ ਜਿਵੇਂ ਕਿ ਡਾਂਗੇ ਹੀ ਮਾਰਦੇ ਹੁੰਦੇ ਸੀ ਸਿੱਧੀਆਂ।
ਉਹ ਕੱਟੇ ਹੋਏ ਸੀ ਟਰੈਕਟਰ, ਦੋਨੇ ਕੱਟੇ ਹੋਏ ਸੀ।
ਲੈ ਜਾਓ 90 ਦਾ, ਲੈ ਜਾਓ ਸਵਾ ਦਾ,
ਡਿਮਾਂਡ ਡਮੂੰਡ ਨਹੀਂ ਇਹਦੀ ਜੀ, ਬਸ ਇਹ 90,000 ਦਾ ਦੇਣਾ।
90,000 ਦਾ ਇਹ ਲੈ ਜਾਓ।
ਬਾਕੀ ਮੌਕੇ ਤੇ ਮਾਨ ਸਨਮਾਨ ਹੋ ਜੂ, ਸਾਰਿਆਂ ਨਾਲ ਹਜ਼ਾਰ ਹਜ਼ਾਰ ਰੁਪਇਆ ਮਿਲੂਗਾ।
ਠੀਕ ਹੈ,
ਸਾਰੇ ਟਰੈਕਟਰਾਂ ਦੇ ਤੇਲ ਚੇਂਜ ਹੋਣਗੇ, ਡੰਡਾ, ਫੱਟੀ, ਬੈਟਰੀ, ਇੰਜਨ ਦਾ ਤੇਲ।
ਡੰਡਾ ਫੱਟੀ ਨਾ ਪਸੰਦ ਆਇਆ ਚੇਂਜ ਲੈ ਜਿਓ ਮਿੱਤਰੋ।
ਨਾ ਪਸੰਦ ਆਇਆ ਚੇਂਜ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਪੇਜ ਤੇ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜੇ ਆ ਇਸ ਵਾਰ ਤਲਵੰਡੀ ਸਾਬੋ ਦੇ ਵਿੱਚ ਬਾਈ ਸ਼ਰਮੇ ਦੇ ਨੌਰੇ ਦੇ ਵਿੱਚ ਖੜੇ ਆ। ਹੋਰ ਸ਼ਰਮਾ ਜੀ, ਹਾਲ ਚਾਲ ਕਿਵੇਂ ਆ?
ਬਹੁਤ ਵਧੀਆ ਬਾਈ, ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਲੱਖ ਰੁਪਇਆ ਸੜਤਾ ਹੀ ਥੱਲੇ ਖੜੇ ਖੜੇ ਨੇ ਹੁਣ,
ਮੈਂ ਕਿਹਾ ਜੀ ਲੱਖ ਕੀ ਆਪਾਂ ਇੱਥੇ ਡਿੱਗਾ, ਟੈਨਸ਼ਨ ਨਹੀਂ।
ਐਂ ਜੇ ਘਮਾਤਾ ਸੀ, ਦੇਖ ਲੈ ਉੱਡ ਗਿਆ ਸੀ ਨਾ।
ਉੱਡ ਗਿਆ ਸੀ ਜੀ, ਉੱਡ ਗਏ ਸੀ ਤੋਤੇ ਦੇ, ਉੱਡ ਗਏ ਸੀ।
ਤੇ ਟਰੈਕਟਰ ਅੰਦਰ ਖਾਲੀ ਆ ਲੱਗੀ ਜਾਂਦਾ, ਟਰੈਕਟਰ ਖੜੇ ਆ ਅੱਜ ਬਾਹਰ ਤੇ ਕੁਛ ਕੁ ਚੁਣਿੰਦੇ ਪੀਸ ਆ ਜਿਹੜੇ ਅੰਦਰ ਖੜੇ ਆ। ਤੇ ਟਰੈਕਟਰਾਂ ਦੇ ਰੇਟ ਤੁਹਾਨੂੰ ਬਹੁਤ ਵਾਜਬ ਦੇਣੇ ਆ।
ਸਭ ਤੋਂ ਪਹਿਲਾਂ ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹਾਂਜੀ
ਤੇ ਟਰੈਕਟਰ ਦਿਖਾਵਾਂਗੇ 5 ਤੋਂ 6 ਵੀਡੀਓ ਦੇ ਵਿੱਚ ਦਿਖਾਵਾਂਗੇ, ਬਿਲਕੁਲ ਜਾਇਜ਼ ਰੇਟ ਦੇ ਵਿੱਚ। ਸਭ ਤੋਂ ਪਹਿਲਾਂ ਕਹਿ ਦੇਣਾ ਕੋਈ ਦੇ ਕੇ ਦਿਖਾਇਓ।
ਠੀਕ ਹੈ,
ਠੀਕ ਹੈ ਜੀ ਗੱਲ, ਕੋਈ ਦੇ ਕੇ ਦਿਖਾਇਓ।
ਕੋਈ ਦੇ ਕੇ ਦਿਖਾਇਓ। ਠੀਕ ਹੈ,
ਸਭ ਤੋਂ ਪਹਿਲਾਂ ਆ ਗਿਆ ਜੀ 735। ਆ ਲਾਈਟਾਂ ਵਗੈਰਾ ਹੈਗੀਆਂ, ਸਾਥੋਂ ਲਵਾਉਣ ਦਾ ਟਾਈਮ ਨਹੀਂ ਲੱਗਿਆ ਸਾਡੇ ਕੋਲ, ਥੋੜਾ ਜ਼ਿਆਦਾ ਵਰਕ ਸੀ ਇਸ ਕਰਕੇ ਲਾਉਣ ਦਾ।
ਸਵਰਾਜ, ਠੀਕ ਹੈ, ਸਵਰਾਜ 735 ਆ ਗਿਆ ਮਿੱਤਰੋ।
ਗੇਅਰ
ਤੇ ਟਾਇਰ ਹੈਗੇ ਮਗਰਲੇ ਜੇਕੇ ਦੇ,
ਬਿਲਕੁਲ 75 ਪੈਸੇ, 80 75 ਪੈਸੇ
ਚੌਕੜਾ ਹੀ ਜੇਕੇ ਦਾ ਲੱਗਿਆ ਵਾ, ਚਾਰੇ ਟਾਇਰ ਪੂਰੇ ਚੰਗੇ ਪਏ ਟਰੈਕਟਰ ਦੇ।
ਚੰਗੇ ਆ।
ਮਾਡਲ ਕਿੰਨਾ ਜੀ ਇਹ?
ਮਾਡਲ 95 ਆ, 95% ਆ, 95 ਮਾਡਲ ਆ ਜੀ, ਹਰਿਆਣਾ ਨੰਬਰ ਆ,
ਹਾਂਜੀ, 95 ਮਾਡਲ ਆ, ਹਰਿਆਣਾ ਨੰਬਰ ਆ। ਤੇ ਇੰਜਣ ਤੇ ਗੇਅਰ ਦਾ ਕਿਵੇਂ ਆ ਜੀ ਇਹ?
ਰੁਪਈਆ ਹੀ ਆ ਬਾਈ।
ਇੰਜਣ ਤੇ ਗੇਅਰ ਦਾ ਹੈਗਾ ਪੂਰਾ ਚੰਗਾ
ਚਲਾ ਕੇ ਬਾਹ ਕੇ ਤਸੱਲੀ ਕਰ ਲਿਓ, ਜ਼ਿਮੀਂਦਾਰ ਤੋਂ ਆਪਾਂ ਟਰੈਕਟਰ ਵਿੱਚ ਇਹ ਕੱਟਿਆ।
ਕੱਟਿਆ ਹੋਇਆ।
ਹਾਂਜੀ,
ਤੇ ਇਹਦੀ ਹੁਣ ਡਿਮਾਂਡ ਮੂਡ ਕਿੰਨੀ ਆ?
ਇਹ ਆਪਾਂ ਦੇਵਾਂਗੇ ਇੱਕੋ ਰੇਟ ਬੋਲੀਏ 1,25,000 ਦਾ।
ਹਾਂਜੀ, 21 ਦੱਸ ਦਿਓ। 1,25,000 ਦਾ ਟਰੈਕਟਰ ਆ ਮਿੱਤਰੋ, ਲੈ ਜਾਓ, ਮਾਨ ਸਨਮਾਨ ਹੋ ਜੂ।
ਬਾਕੀ ਮੌਕੇ ਤੇ ਯਾਰ ਮਾਨ ਸਨਮਾਨ ਕਰ ਦਾਂਗੇ ਵਧੀਆ।
ਤੇ ਆਹ ਯਾਰ ਸੋਹਣਾ ਜਿਹਾ ਲੱਗੀ ਜਾਂਦਾ ਅੱਜ, ਰੇਡੀਏਟਰ ਜਮੇ ਹੀ ਨਵਾਂ ਇਹਦੇ ਤਾਂ।
ਇਹ ਬਾਈ ਬੜੀ ਸੋਹਣਾ ਚੀਜ਼, ਪੁਰਜਾ ਬੜਾ ਘੈਂਟ ਆ ਬਾਈ ਇਹ, ਜਿਹੜੇ ਬਾਈ ਨੂੰ ਪਤਾ ਨਾ ਉਹ ਚੀਜ਼ ਆ ਇਹ।
ਠੀਕ ਹੈ, ਠੀਕ ਹੈ,
ਇਹਦੇ ਕਹਿਣ ਦਾ ਮਤਲਬ ਵਿੱਚ ਦੀ ਲੰਘ ਗਿਆ ਸੀ ਮਿਸਤਰੀ, ਕਹਿਣ ਦਾ ਮਤਲਬ ਸਾਰਾ ਕੰਮ ਹੋਇਆ ਟਰੈਕਟਰ ਦਾ, ਰੁਪਈਏ ਦਾ ਰੁਪਈਆ ਹੋਇਆ ਹੋਇਆ।
ਠੀਕ ਹੈ, ਮਿਸਤਰੀ ਇਹਦੇ ਵਿੱਚ ਦੀ ਲੰਘਿਆ ਵਾ ਜੀ, ਮਗਰਾੜ ਲੱਗਿਆ, ਸੋਨਾਲੀਕਾ ਵਾਲੇ ਰੇਡੀਏਟਰ ਨਵਾਂ ਤੇ ਜਿਵੇਂ ਕਹਿੰਦੀ ਪੂਰਾ ਚੰਗਾ।
ਇੱਥੋਂ ਗੇਅਰ ਤੱਕਰ ਯਾਰ 275 ਆ ਇਹ, ਗੱਲ ਨਿਮੇੜਦਾ
ਠੀਕ ਹੈ, ਅੱਗੇ 265।
275 ਆ,
ਠੀਕ ਹੈ,
265 ਤੋਂ ਵੱਡਾ ਹੁੰਦਾ ਟਰੈਕਟਰ ਇਹ।
ਠੀਕ ਹੈ, DI Mahindra ਆ ਗਿਆ।
DI Mahindra,
ਤੇ ਟਾਇਰ ਲੱਗਿਆ ਤੇ ਗੁੱਡੀਅਰ ਦੇ ਮਗਰਲੇ ਟਾਇਰ ਤਾਂ ਪੂਰੀ ਚੰਗੇ ਪਏ ਸ਼ਰਮਾ ਜੀ।
ਇਹ ਰਬੜ ਵਾਲੇ ਆ ਬਾਈ, ਰਬੜ ਵਾਲੇ ਟਾਇਰ ਆ ਬਾਈ, 70 ਕੁ ਪੈਸੇ ਆ, 13 ਵਾਲੇ ਟਾਇਰ ਆ।
ਠੀਕ ਹੈ, ਠੀਕ ਹੈ,
ਸੀਟ ਸੂਟ ਵਧੀਆ ਲੱਗੀ ਆ, ਸਾਈਡ ਇਹਦੀ ਰੇਸ ਲੱਗੀ ਆ, ਤੇ ਗੇਅਰ ਇੰਜਨ ਦਾ ਤਾਂ ਰੁਪਈਆ ਹੀ ਆ ਇਹਦਾ।
ਠੀਕ ਹੈ। ਮਾਡਲ ਕਿੰਨਾ ਇਹ
ਤੇ ਉਹ ਵੀ ਛੱਤ ਉਹ ਵੀ ਸ਼ੋ ਇਹਦੀ, ਤੇ ਮੂਹਰੇ ਉਹਦੇ ਬੈਂਪਰ ਵੀ ਪਿਆ ਪਿੱਛੇ ਉਹਦੇ।
ਹੈਗੀ ਹੈ? ਠੀਕ ਹੈ, ਮਾਡਲ ਕਿੰਨਾ ਇਹ?
ਮਾਡਲ ਇਹ 90 ਆ, 255 ਮਹਿੰਦਰੀ ਸੀ ਇਹ ਪਹਿਲਾਂ, ਪਰ ਹੁਣ ਨਹੀਂ।
ਠੀਕ ਹੈ, ਹੁਣ 275 ਆ।
ਹਾਂ, ਇੱਕ ਗੱਲ ਹੋ ਲਿਆ, ਪਲੇਟਫਾਰਮ ਵੀ ਲੱਗਿਆ ਹੋਇਆ ਇਹਦੇ।
ਪਲੇਟਫਾਰਮ ਵੀ ਲੱਗਿਆ ਵਾ, ਰੇਸ ਵੀ ਸੋਨਾਲੀਕਾ ਵਾਲੀ ਹੱਥ ਵਾਲੀ ਲੱਗੀ ਵੀ ਅੱਡ ਸਾਈਡ ਤੇ।
ਫੰਕਸ਼ਨ ਤਾਂ ਖਾਸੇ ਪਾਏ ਵਾ ਟਰੈਕਟਰ ਦੇ ਵਿੱਚ।
ਬਿਲਕੁਲ।
ਤੇ ਮੈਨੂੰ ਐਂ ਤਾਂ ਸੋਨੇ ਦੀ ਡਿਮਾਂਡ ਡਮੂੰਡ ਕੀ ਆ?
ਡਿਮਾਂਡ ਡਮੂੰਡ ਨਹੀਂ ਇਹਦੀ ਜੀ, ਬਸ ਇਹ 90,000 ਦਾ ਦੇਣਾ।
90,000 ਦਾ ਇਹ ਲੈ ਜਾਓ।
ਬਾਕੀ ਮੌਕੇ ਤੇ ਮਾਨ ਸਨਮਾਨ ਹੋ ਜੂ।
90 ਚੋਂ ਹੀ ਮਾਨਤਾਨ ਹੋ ਜੂ ਮਿੱਤਰੋ।
ਕਰ ਦਾਂਗੇ।
ਅੱਗੇ ਆ ਗਿਆ ਜੀ ਫਾਰਮ ਟਰੈਕ 60।
9 ਮਾਡਲ ਆ, ਸਾਰਾ ਓਰੀਜਨਲ ਆ। ਜੇ ਕੋਈ ਬੰਦਾ ਐ ਸਾਬਤ ਕਰ ਦੇ ਇੱਥੇ ਕਲਮ ਲੱਗੀ ਆ, ਆਪਾਂ ਦੇਣਦਾਰ ਆ ਬਾਬੇ।
ਠੀਕ ਹੈ। ਠੀਕ ਹੈ, ਸਾਰਾ ਓਰੀਜਨਲ ਆ ਟਰੈਕਟਰ, 2009 ਮਾਡਲ ਆ।
ਗੇਅਰ ਇੰਜਨ ਰੁਪਈਏ ਦਾ ਰੁਪਈਆ ਬਾਈ।
ਠੀਕ ਹੈ।
ਟਾਇਰ ਪਿਛਲੇ 40 45 ਪੈਸੇ, ਮੂਹਰਲੇ ਹੈਗੇ ਆ 90 ਪੈਸੇ ਟਾਇਰ।
ਠੀਕ ਹੈ।
ਬ੍ਰੇਕਾਂ ਵਾਲਾ ਪਾਸਾ ਇੱਕ ਮਗਰਿਆੜ ਦਾ ਗੋਲਾ ਗਲਿਆ ਹੋਇਆ।
ਠੀਕ ਹੈ।
ਹਰਿਆਣਾ ਨੰਬਰ ਆ।
ਠੀਕ ਹੈ।
ਤੇ ਐਫੀਏਡ ਮਿਲਣਾ, ਗੇਅਰ ਇੰਜਨ ਦਾ ਰੁਪਈਏ ਹੀ ਇਹਦਾ।
ਠੀਕ ਹੈ। HR number ਦੇ ਵਿੱਚ ਆ, ਗੇਅਰ ਇੰਜਣ ਦਾ ਹੈਗਾ, ਰੁਪਈਏ ਦਾ ਰੁਪਈਆ, ਟਰੈਕਟਰ ਪਿਆ ਪੂਰਾ ਚੰਗਾ। ਤੇ ਇਹਦੀ ਡਿਮਾਂਡ ਕਿੰਨੀ ਹੈ ਜੀ?
ਡਿਮਾਂਡ ਹੈਗੀ 2.5 ਲੱਖ।
ਤੇ ਕਿੰਨੇ ਦਾ ਛੱਡ ਦੋਗੇ?
ਤੂੰ ਦੇ ਦੇ ਜਿੰਨੇ ਦਾ ਮਰਜ਼ੀ।
9 ਮਾਡਲ ਆ ਜੀ?
9।
9 ਮਾਡਲ ਆ, 2.5 ਲੱਖ ਡਿਮਾਂਡ ਆ। ਐਂ ਕਰੋ ਜੀ ਫਿਰ ਇਹਦੇ ਮਾਨਤਾਨ 2.25 ਲੱਖ ਰੁਪਏ ਦਾ ਕਰ ਦੋ।
2.25 ਲੱਖ ਮਾਨ?
ਨਾ ਨਾ, ਦੇਣਾ।
ਯਾਰ ਕੱਚੀਆਂ ਗੱਲਾਂ, ਮੇਰੇ ਕੋਲੇ ਆ ਕੇ 50,000 ਤੋਂ ਘੱਟ ਗੱਲ ਕਰੇ ਨਾ ਕਰੋ।
2 ਲੱਖ ਰੁਪਏ ਦਾ ਲੈ ਜਾਓ ਯਾਰ, 50,000 ਮਾਨਤਾਨ ਹੋ ਜੂ।
ਯਾਰ ਕਿਉਂ ਯਾਰ ਕੱਚੀਆਂ ਗੱਲਾਂ ਕਰਦਾ ਯਾਰ।
2009 ਮਾਡਲ ਫਾਰਮ ਟਰੈਕ ਆ।
1,90,000 ਦਾ ਦੇ ਯਾਰ, ਕਮਾਲ ਕਰੀ ਜਾਂਦਾ ਤੂੰ।
2009 ਮਾਡਲ ਫਾਰਮ ਟਰੈਕ ਆ ਮਿੱਤਰੋ, 1,90,000 ਦਾ ਲੈ ਜਾਓ, 60,000 ਮਾਨਤਾਨ ਹੋ ਜੂ ਟਰੈਕਟਰ ਦੇ ਵਿੱਚੋਂ।
ਹੋ ਗਿਆ।
ਪੜਾਕਾ ਇੱਥੇ ਆ ਕੇ ਵੱਡਾ ਪਾਤਾ ਸ਼ਰਮਾ ਜੀ ਨੇ, ਉੱਥੇ ਤਾਂ ਜਿਵੇਂ ਕਿ ਡਾਂਗੇ ਹੀ ਮਾਰਦੇ ਹੁੰਦੇ ਸੀ ਸਿੱਧੀਆਂ।
ਉਹ ਕੱਟੇ ਹੋਏ ਸੀ ਟਰੈਕਟਰ, ਦੋਨੇ ਕੱਟੇ ਹੋਏ ਸੀ।
ਲੈ ਜਾਓ 90 ਦਾ, ਲੈ ਜਾਓ ਸਵਾ ਦਾ। ਤੇ ਅੱਗੇ ਆ ਗਿਆ ਜੀ ਫਾਰਮ ਟਰੈਕ ਚੈਂਪੀਅਨ 39 HP ਵਾਲਾ।
ਚਾਰੇ ਟਾਇਰ ਨਾਲ ਦੇ ਆ ਬਾਬੇ।
ਜੇਕੇ ਦੇ ਟਾਇਰ ਆ ਤੇ ਟਾਇਰ ਮਿੱਤਰੋ ਇਧਰਲੇ ਪਾਸੇ
85% ਨਾਲ ਦੇ ਟਾਇਰ ਆ, ਰੁਪਈਏ ਦਾ ਰੁਪਈਆ ਟਰੈਕਟਰ ਆ, ਪੰਜਾਬ ਨੰਬਰ ਆ ਇਹ।
ਠੀਕ ਹੈ।
ਲੋਨ ਫਾਈਨੈਂਸ ਹੋ ਜੂ, ਪੁਰਾਣਾ ਕੱਟਿਆ ਜਾਊਗਾ।
ਲੋਨ ਫਾਈਨੈਂਸ ਹੋ ਜੂ, ਪੁਰਾਣਾ ਮਿੱਤਰੋ ਤੁਹਾਡਾ ਟਰੈਕਟਰ ਕੱਟਿਆ ਜਾਊ।
18 ਮਾਡਲ ਆ, ਫਾਰਮ ਟਰੈਕ ਚੈਂਪੀਅਨ 39 HP tractor.
ਠੀਕ ਹੈ। ਪੁਰਾਣਾ ਕੱਟਿਆ ਜੂ, ਲੋਨ ਦੀ ਸੁਵਿਧਾ ਹੈਗੀ ਆ। ਇਹਦੀ ਡਿਮਾਂਡ ਹੈਗੀ ਆ ਸ਼ਰਮਾ ਜੀ 3 ਲੱਖ ਤੇ 70,000।
70,000। ਅੜਾ ਕੀ ਡਾਉਣਾ ਯਾਰ, ਦੇਖੀ ਜਾਊ। ਆ ਜਾ।
ਫਿਰ 50 ਹੀ ਇਹ ਚੋਂ ਚੱਕ ਦਿੰਨੇ ਆ।
ਚੱਕਤਾ ਬਾਈ।
3 20।
ਹੋ ਗਏ। 3,20,000 ਦਾ ਲੈ ਜਾਓ, ਐਦੂੰ ਨਹੀਂ ਘਟਣਾ, ਬੇਨਤੀ ਹੱਥ ਬੰਨ ਕੇ।
50,000 ਉੱਡ ਗਿਆ ਮਿੱਤਰੋ, 3,20,000 ਦਾ ਲੈ ਜਾਓ।
ਚੱਕੋ ਲੈ ਜਾਓ।
ਤੇ ਇੱਧਰ 37 30 ਸੁਪਰ ਖੜਾ, ਮੈਨੂੰ ਇਹਦੇ ਬਾਰੇ ਪਾਇਓ ਚਾਨਣਾ।
ਇਹ 22 ਮਾਡਲ ਆ ਬਾਈ।
ਹਾਂਜੀ।
ਜੇ ਤਾਂ ਕੱਪੜੇ ਦੀ ਛਤਰੀ ਲੈਣੀ ਹੈ ਤਾਂ ਉਹ ਰੇਟ ਲੱਗੂ।
ਠੀਕ ਹੈ।
ਇਦਾਂ ਹੀ ਲੈਣਾ ਟਰੈਕਟਰ, ਉਹ ਰੇਟ ਲੱਗੂ।
ਉਹ ਰੇਟ ਲੱਗੂ।
ਘੋੜਾ ਬੈਂਪਰ ਲਾਉਣਾ ਤਾਂ ਉਹ ਰੇਟ ਲੱਗੂ।
ਠੀਕ ਹੈ।
ਕਿ ਉਹ ਗਲਤ ਗੱਲ ਆ ਮੇਰੀ?
ਠੀਕ ਹੈ। ਹੁਣ ਤੁਸੀਂ ਮੈਨੂੰ ਐਂ ਦੱਸੋ ਜੀ, 22 ਮਾਡਲ ਆ।
6,80,000 ਡਿਮਾਂਡ ਆ ਜੀ।
ਠੀਕ ਹੈ।
ਅਡਾਲਾ ਕੀ ਡਾਉਣਾ, ਕੱਢ ਲਾ ਚਾਪ ਪੂਰੇ ਦੇ।
6 ਲੱਖ 30 ਦਾ ਲੈ ਜਾਓ ਯਾਰ।
25,000 ਦਾ ਰੇਟ ਲੈ ਜਾਓ।
25 ਦਾ ਲੈ ਜਾਓ ਯਾਰ।
ਅੱਛਾ ਗੱਲ ਸੁਣ ਲਓ ਹੋਰ ਮੇਰੀ ਵੀਰੇ।
ਠੀਕ ਹੈ।
ਜੇ ਫਾਈਬਰ ਛਤਰੀ ਘੋੜਾ ਬੈਂਪਰ ਲਾਉਣਾ ਫੇਰ ਨਹੀਂ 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 ਨਹੀਂ, ਫੇਰ ਤੁਹਾਨੂੰ 6,40,000 ਦਾ ਰੇਟ ਲੈ ਜਾਓ।
ਹਾਂ, ਫਿਰ 30 ਦਾ। 6 ਲੱਖ 40 ਦਾ ਲੈ ਜਾਓ, ਨਹੀਂ 6 ਲੱਖ 25,000 ਦਾ ਲੈ ਜਾਓ ਜੇ ਐਂ ਲੈ ਕੇ ਜਾਣਾ।
ਲੈ ਜਾਓ। ਪਰ ਇੱਕ ਗੱਲ ਹੋਰ ਆ, 7-7 ਲੱਖ ਦੇ ਵਿਕੇ ਆ ਇਹ।
55,000 ਮਾਨਤਾਨ ਹੋ ਜਾਊ। ਠੀਕ ਹੈ।
ਪੂਰੇ ਕਰਨੇ ਆ ਪੈਸੇ ਬਸ। ਪੂਰੇ ਵੀ ਨਹੀਂ ਹੋ ਰਹੇ, ਪਰ ਪੂਰੇ ਸਮਝ ਲੈ ਕੇ ਪੂਰੇ ਹੋ ਜਾਣ।
ਪੂਰੇ ਕਰਨੇ ਆ, ਪੂਰੇ ਹੋ ਜਾਣਗੇ। ਆਹ ਸੇਲ ਹੋਇਆ ਵਾ। ਤੇ ਹੁਣ ਜੇ ਗੱਲ ਕਰੀਏ ਮੋਬਾਈਲ ਨੰਬਰ ਦੀ, ਸ਼ਰਮਾ ਜੀ ਦਾ ਨੰਬਰ ਹੈਗਾ ਜੀ 9478845145, 88729 45145।
ਮਿੱਠਿਆ ਟਰੈਕਟਰ ਛੋਟਾ ਹੋਇਆ ਤੇ ਟਰੈਕਟਰ ਵੱਡਾ ਕੀ ਹੋਇਆ, ਸਾਰਿਆਂ ਨਾਲ ਹਜ਼ਾਰ ਹਜ਼ਾਰ ਰੁਪਇਆ ਮਿਲੂਗਾ।
ਠੀਕ ਹੈ। ਠੀਕ ਹੈ।
ਸਾਰੇ ਟਰੈਕਟਰਾਂ ਦੇ ਤੇਲ ਚੇਂਜ ਹੋਣਗੇ, ਡੰਡਾ, ਫੱਟੀ, ਬੈਟਰੀ, ਇੰਜਨ ਦਾ ਤੇਲ ਨਾ ਪਸੰਦ ਆਇਆ ਚੇਂਜ।
ਡੰਡਾ, ਫੱਟੀ, ਨਾ ਪਸੰਦ ਆਇਆ ਚੇਂਜ ਲੈ ਜਿਓ ਮਿੱਤਰੋ।
ਠੀਕ ਹੈ ਗੱਲ, ਬਾਬੇ ਨਾਨਕ ਨੇ, ਪਰਮਾਤਮਾ ਨੇ ਇੱਕ ਮੁੰਡਾ ਹੀ ਪੰਡਤਾਂ ਦਾ ਬਣਾਤਾ, ਪਰ ਜਿਹੜਾ ਇੱਥੇ ਪੁਰਜਾ ਲੱਗ ਗਿਆ ਨਾ ਇੱਥੇ ਕਾਲਜੇ ਦੇ ਵਿੱਚ, ਉਹ 16 ਵੱਡਾ ਵਾਲਾ ਲੱਗ ਗਿਆ।
ਠੀਕ ਹੈ। ਠੀਕ ਹੈ। ਠੀਕ ਹੈ, ਉਹ ਵੱਡਾ ਲੱਗ ਗਿਆ ਪੁਰਜਾ।
ਉਹਦੇ ਉੱਤੇ ਨਾਲ ਟਰਬੋ ਲੱਗ ਗਈ, ਟਰਬੋ ਲੱਗ ਗਿਆ ਜੀ, ਵਿਦ ਟਰਬੋ ਲੱਗ ਗਿਆ ਉਹ।
ਟਰਬੋ ਚਾਰਜਰ ਹੋ ਗਿਆ। ਠੀਕ ਹੈ, ਵਿਦ ਟਰਬੋ ਲੱਗ ਗਿਆ।
ਉਹ ਜਦੋਂ ਚੱਲਦਾ ਟਰਬੋ, ਉਹ ਸੀਟੀਆਂ ਮਾਰਦਾ।
ਠੀਕ ਹੈ। ਤੇ ਇਹ ਫਿਰ
ਠੀਕ ਆ, ਉਹ ਮਾਰਦਾ ਤੁਹਾਡੇ ਸਿਰਾਂ ਤੇ ਆ,
ਇਹ ਸੀਟੀ ਫਿਰ ਬਾਹਲੀ ਦੂਰ ਵੱਜਦੀ ਹੈ ਨਾ ਜਾ ਕੇ,
ਉਹ ਫਿਰ ਲਾਹੌਰ ਟੱਪ ਜਾਂਦਾ ਕੰਮ।
ਉਹ ਲਾਹੌਰ ਟੱਪ ਜਾਂਦਾ ਮੁੜ ਕੇ। ਪਹਿਲਾਂ ਲਾਹੌਰ ਟਪਾਇਆ ਸੀ ਅਸੀਂ, ਲਾਹੌਰ ਵਾਲੀ ਸੀ ਉਹ ਵੀ ਟੱਪਿਆ ਵਾ। ਤੇ ਦੱਬ ਕੇ ਵੀਡੀਓ ਹੁਣ ਸ਼ੇਅਰ ਕਰ ਦਿਓ, ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਕਿਵੇਂ ਲੱਗੀ।
ਸਹੀ ਆ। ਨੇਰੀ ਲਿਆ ਦਿਓ ਬਾਈ ਕਮੈਂਟਾਂ ਦੀ, ਨੇਰੀ ਲਿਆ ਦਿਓ ਲਾਈਕ ਕਰਨ ਦੀ।
ਹਾਂਜੀ,
ਠੀਕ ਹੈ ਗੱਲ ਵੀਰੇ, ਤੁਹਾਡੇ ਸਿਰਾਂ ਤੇ ਹੀ ਉੱਡਦੇ ਆ, ਇਕੱਲੇ ਨਹੀਂ ਉੱਡਦੇ।
ਠੀਕ ਹੈ। ਤੇ ਕਰ ਦਿਓ ਹੁਣ ਦੱਬ ਕੇ ਸ਼ੇਅਰ ਮਿੱਤਰੋ। ਸੋ ਸ਼ਰਮਾ ਜੀ, ਸਮਾਂ ਦੇਣ ਲਈ ਧੰਨਵਾਦ ਜੀ।
ਬਹੁਤ ਬਹੁਤ ਮਿਹਰਬਾਨੀ, ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ।